ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਜੀ, ਜਿੱਦਾਂ ਤੁਸੀਂ ਸ਼ਹਿਰ ਦੇ ਕੰਮ ਤੇ ਇਲਾਕੇ ਦੇ ਕੰਮ ਕਹਿ ਰਹੇ ਜੇ, ਕੰਮ ਤੇ ਸ਼ਹਿਰ ਦੇ ਬਹੁਤ ਵਧੀਆ ਤਰੀਕੇ ਚੱਲਣ ਦੇ ਆ, ਪਰ ਕੁਛ ਮੇਰੇ ਭੈਣ ਭਰਾ ਸ਼ਾਇਦ ਮੇਰੇ ਫੋਨ ਕਰਕੇ ਨਾਰਾਜ਼ ਆ ਕਿ ਮੈਂ ਕਈ ਵਾਰ ਨਾ ਮੀਟਿੰਗ ਦੇ ਵਿੱਚ ਬੈਠੇ ਜਵਾਬ, ਵੇਖੋ ਜੀ ਹੁਣੇ ਫੋਨ ਆ ਰਿਹਾ ਜੀ ਸਰ, ਠੀਕ ਹੈ ਜੀ, ਤੇ ਕਈ ਜਗ੍ਹਾ 'ਤੇ ਬੈਠਣ ਕਰਕੇ ਫੋਨ ਨਹੀਂ ਮੈਂ ਪਿੱਕ ਕਰ ਪਾਉਂਦਾ, ਮਾਫੀ ਚਾਹੁੰਦਾ ਵਾਂ। ਪਰ ਇਲਾਕੇ ਦੇ ਵਿੱਚ ਅੱਗੇ ਨਾਲੋਂ ਮੈਂ ਲੋਕਾਂ ਕੋਲ ਫੀਡਬੈਕ ਲੈਣਾ ਚਾਹੁੰਦਾ ਕਿ ਪਿਛਲੇ ਸਾਲਾਂ ਦੇ ਜਦੋਂ ਪਹਿਲਾਂ ਮੇਰੇ ਭੈਣ ਭਰਾ, ਮੇਰੇ ਵੱਡੇ ਭਰਾ ਸੀ, ਉਦੋਂ ਕੰਮ ਚੱਲਦੇ ਸੀ ਜ਼ਿਆਦਾ ਕਿ ਹੁਣ ਚੱਲਣ ਦੇ ਆ। ਵੇਖੋ, ਸ਼ਹਿਰ ਦੇ ਵਿੱਚ ਜੇ ਆਪਾਂ ਚੱਲੀਏ, ਪੰਜ ਹਲਕੇ ਆ ਤੇ ਪੰਜਾਂ ਹਲਕਿਆਂ 'ਚ ਕੰਮ ਚੱਲਦੇ ਪਏ ਆ। ਬੋੜੀ ਸਾਹਿਬ ਗੁਰਦੁਆਰਾ ਤੋਂ ਕੋਟ ਖਾਲਸਾ ਨੂੰ ਰੋਡ ਬਣਦਾ ਪਿਆ ਜੇ, ਰਤਨ ਸਿੰਘ ਚੌਂਕ ਤੋਂ ਕਚਹਿਰੀ ਚੌਂਕ ਨੂੰ ਚੱਲਦਾ ਪਿਆ ਜੇ, ਠੀਕ ਹੈ ਜੀ। ਦਰਬਾਰ ਸਾਹਿਬ ਦੀਆਂ ਪੰਜ ਸੜਕਾਂ ਚੱਲਣ ਦੀਆਂ ਜੇ, ਤੇ ਪਰਲੇ ਬੰਨੇ ਇੱਕ ਮੈਨੂੰ ਇਲਾਕਾ ਨਹੀਂ ਆ ਰਿਹਾ, ਉੱਥੇ ਤਕਰੀਬਨ ਤਕਰੀਬਨ, ਮੈਂ ਨਹੀਂ ਕਹਿੰਦਾ, ਸਾਰੇ ਭੈਣ ਭਰਾ ਸ਼ਹਿਰ ਦੇ ਹੀ ਆ, ਉਹਨਾਂ ਨੂੰ ਪਤਾ, ਸਾਰੇ ਬੰਨੇ ਉੱਥੇ ਕੰਮ ਕੰਟੀਨਿਊ ਚੱਲ ਰਿਹਾ ਜੀ ਸੜਕਾਂ ਦਾ।
ਹੋਰ ਮੇਅਰ ਸਾਹਿਬ ਦਾ ਕਿੱਦਾਂ ਦਾ?
ਮੈਂ ਕਿਹਾ ਮੇਰੇ ਵੱਡੇ ਭਰਾ ਵਾ ਜੀ, ਜਿਹੜੀ ਵਾਹਿਗੁਰੂ ਜੀ ਨੇ ਉਹਨਾਂ ਨੂੰ ਸੇਵਾ ਲਾਈ ਆ, ਸਾਡੇ ਮਾਨਯੋਗ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਉੱਤੇ ਜਿਹੜੀ ਜ਼ਿੰਮੇਵਾਰੀ, ਉਹ ਆਪਣੀ ਜ਼ਿੰਮੇਵਾਰੀ ਬਹੁਤ ਵਧੀਆ ਤਰੀਕੇ ਨਿਭਾ ਰਹੇ ਆ। ਸਾਰੇ ਭੈਣ ਭਰਾਵਾਂ ਦੇ ਸੇਵਾ ਦੇ ਵਿੱਚ 24 ਘੰਟੇ ਹਾਜ਼ਰ ਆ। ਤੇ ਮੇਰੀ ਵੱਡੀ ਭੈਣ ਸ਼੍ਰੀ ਪ੍ਰਿੰਕਾ ਸ਼ਰਮਾ ਜੀ, ਸੀਨੀਅਰ ਡਿਪਟੀ ਮੇਅਰ ਵੀ ਬਹੁਤ ਵਧੀਆ ਤਰੀਕੇ ਕੰਮ ਕਰ ਰਹੇ ਆ। ਤੇ ਮੈਂ ਤੁਹਾਡਾ ਸੇਵਾਦਾਰ, ਮੇਰੇ ਮਾਤਾ ਜੀ ਡਿਪਟੀ ਮੇਅਰ ਅਨੀਤਾ ਰਾਣੀ ਆ, ਤਿੰਨੇ ਭੈਣ ਭਰਾ ਬੜੇ ਵਧੀਆ ਤਰੀਕੇ ਰਲ ਮਿਲ ਕੇ ਸ਼ਹਿਰ ਦਾ ਕੰਮ ਕਰ ਰਹੇ ਆ। ਠੀਕ ਆ, ਮੈਂ ਕਹਿੰਦਾ ਕਿ ਕੁਝ ਚੀਜ਼ਾਂ ਨੂੰ ਦਿੱਕਤ ਆ ਰਹੀ ਆ, ਜਿਵੇਂ ਕਿ ਕੂੜੇ ਦੇ ਡੰਪ ਨੂੰ ਹੋ ਗਏ ਜਾਂ ਕੂੜੇ ਦੀ ਗੱਡੀਆਂ ਤੇ, ਪਰ ਆ ਵਾ ਕਿ ਹੁਣ ਇੱਕੋ ਦਮ ਸਾਰੀਆਂ ਚੀਜ਼ਾਂ ਦਾ ਮਸਲਾ ਹੱਲ ਨਹੀਂ ਹੋ ਸਕਦਾ। ਮੈਂ ਮਾਫੀ ਚਾਹੁੰਦਾ ਕਿ ਇਹਨੂੰ ਜਿੱਥੇ ਇੰਨੀ ਪ੍ਰੋਬਲਮ ਆ ਰਹੀ ਹੈ ਤੇ ਵੱਧ ਤੋਂ ਵੱਧ 5-7 ਦਿਨ, 10 ਦਿਨ ਹੋਰ ਲੱਗਣਗੇ, ਪਰ ਸ਼ਹਿਰ ਦਾ ਪ੍ਰੋਪਰ ਜਿਹੜਾ ਸਾਲਾਂ ਦਾ ਜਿਹੜਾ ਕੂੜਾ ਸਾਡੇ ਪੁਰਾਣੇ ਸਾਂਭੀ ਜਾਂਦੇ ਆ ਨਾ, ਉਹਨੂੰ ਬਿਲਕੁਲ ਤੋਂ ਬਿਲਕੁਲ ਹੀ ਜ਼ੀਰੋ ਲੈਵਲ ਤੇ ਆਮ ਆਦਮੀ ਪਾਰਟੀ ਵੱਲੋਂ, ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਵੱਲੋਂ, ਕੇਜਰੀਵਾਲ ਜੀ ਵੱਲੋਂ ਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਇਹ ਜ਼ੀਰੋ ਜ਼ੀਰੋ ਕਰ ਦੇਣਾ। ਜਿਹੜਾ ਉੱਥੇ ਕੂੜੇ ਦਾ ਡੈਂਪ ਹੈਗਾ ਵਾ, ਉਹਨੂੰ ਉਹਨਾਂ ਨੇ ਗਰਾਊਂਡ ਬਣਾ ਦੇਣੀ ਹੈ ਜੀ।
ਹਾਂਜੀ, Candy ਜੀ, ਕਿ ਤੁਹਾਡੇ ਵੱਲੋਂ ਵੀ ਆਪਣੇ ਵਾਰਡ 'ਚ ਜਿਹੜਾ ਮੈਂਬਰ ਲਾਇਆ ਗਿਆ ਜੀ?
ਭਾਜੀ, ਮੇਰੀ ਵਾਰਡ ਦੇ ਵਿੱਚ ਹੀ ਮੈਂ ਮਾਫੀ ਮੰਗਦਾ ਆਪਣੀ ਵਾਰਡ ਵਾਲਿਆਂ ਨੂੰ ਕਿ ਮੈਂ ਉਹਨਾਂ ਕੋਲ ਕਿਹਾ ਸੀ ਕਿ ਮੇਰੇ ਮਾਤਾ ਜੀ ਨੂੰ ਕੌਂਸਲਰ ਬਣਾ ਦਿਓ। ਉਹਨਾਂ ਦੀ ਇੱਕ ਇੱਕ ਕੀਮਤੀ ਵੋਟ ਦੇ ਨਾਲ, ਸਪੋਰਟ ਦੇ ਨਾਲ, ਸਾਥ ਦੇ ਨਾਲ, ਆਸ਼ੀਰਵਾਦ ਦੇ ਨਾਲ ਮੇਰੇ ਮਾਤਾ ਜੀ ਅੰਮ੍ਰਿਤਸਰ ਦੇ ਡਿਪਟੀ ਮੇਅਰ ਬਣਾਇਆ। ਸਿਰਫ ਇਹਨਾਂ ਮੇਰੇ ਭੈਣ ਭਰਾਵਾਂ ਨੇ, ਤੇ ਉਹਨਾਂ ਕੋਲ ਮੈਂ ਮਾਫੀ ਮੰਗਦਾ ਵਾਂ ਕਿ ਕੂੜੇ ਕਰਕੇ ਇਸ ਦੀਵਾਲੀ ਦੇ ਉੱਤੇ ਉਹਨੂੰ ਬੜੀ ਦਿੱਕਤ ਆਈ ਆ।
ਤੇ ਹਾਲੇ ਥੋੜ੍ਹੇ ਦਿਨ ਦੀ ਪ੍ਰੋਬਲਮ ਹੈ, ਮਾਫੀ ਫਿਰ ਦੁਬਾਰਾ ਚਾਹੁੰਦਾ ਕਿ ਕੁਛ ਦਿਨ ਹਾਲੇ ਹੋਰ ਲੱਗਣੇ। ਵੇਖੋ ਤੁਸੀਂ ਮੇਰੇ ਆਫਿਸ ਦੇ ਬਾਹਰ ਇੱਧਰਲੇ ਬੰਨੇ ਵੀ ਸੁੱਟਦੇ ਤੁਹਾਡੇ ਭੈਣ ਭਰਾ ਹੀ ਆ, ਪਰ ਆਵਾ ਕੇ ਇਹਦਾ ਪ੍ਰੋਪਰ ਹੱਲ ਕੁਛ ਦਿਨਾਂ ਦੇ ਵਿੱਚ ਹੋ ਜਾਏਗਾ, ਪ੍ਰੋਪਰ ਹੱਲ ਹੋ ਜਾਏਗਾ ਜੀ, ਪ੍ਰੋਪਰ।
ਜਿੱਦਾਂ ਹੁਣ ਕਿਸੇ ਵੇਲੇ ਮੁਸ਼ਕਲ ਆਉਂਦੀ, ਉਹ ਆਪਣੇ ਵੱਲੋਂ ਵੀ ਤੁਹਾਡੇ ਵੱਲੋਂ ਸਟਾਫ ਮੈਂਬਰ ਲਗਾਏ ਗਏ ਲੋਕਾਂ ਦੇ ਘਰੇ ਕਲੈਕਸ਼ਨ ਕਰਨ ਵਾਸਤੇ?
ਸਰ ਬਿਲਕੁਲ ਜੀ, ਬਿਲਕੁਲ ਸਰ। ਇੱਕ ਆਪਣੇ ਨਾਲ ਇੱਥੇ NGO ਆ, ਜਿੱਦਾਂ ਕਿ ਚਲੋ ਆਪਣੇ ਕਾਰਪੋਰੇਸ਼ਨ ਵੱਲੋਂ ਵੀ ਇੱਕ NGO ਆ, ਉਹ ਵੀ ਆਉਂਦੀ ਆ ਜੀ ਰੇਹੜੀ ਲੈ ਕੇ, ਉਹ ਕਰਦੇ ਤੇ ਚਲੋ ਵਧੀਆ ਕੰਮ ਆ, ਪਰ ਜਦੋਂ ਰਾਤੀ ਸੜਕਾਂ ਦੇ ਉੱਤੇ ਕੂੜਾ ਸੁੱਟਿਆ ਜਾਂਦਾ ਵਾ, ਲਿਫਾਫੇ ਪੈਕ ਕਰਕੇ ਬੰਨ੍ਹ ਕੇ ਕੂੜਾ ਸੁੱਟ ਦਿੰਦੇ ਆ, ਤੇ ਸਰ ਜਦੋਂ ਆਪਣੇ ਉਹ ਜਿਹੜੇ ਕੂੜਾ ਚੁੱਕਣ ਵਾਲੇ ਰੇਹੜੀਆਂ ਵਾਲੇ ਆਉਂਦੇ ਆ ਸਰ, ਉਹ ਕੀ ਕਰਦੇ ਆ, ਉਹ ਸਿਰਫ ਆਪਣੇ ਮਤਲਬ ਦੀ ਚੀਜ਼ ਖੋਲ੍ਹ ਕੇ ਉਹ ਕੱਢ ਲੈਂਦੇ ਆ ਤੇ ਬਾਕੀ ਨੂੰ ਖਿਲਾਰ ਦਿੰਦੇ ਆ, ਕਿ ਜਿਹੜਾ ਕਿ ਜ਼ਿਆਦਾ ਕੂੜਾ ਖਿਲਰਨ ਦਾ ਰੀਜ਼ਨ ਉਹ ਬੰਦੇ ਹੀ ਆ। ਦੋ ਤਿੰਨ ਵਾਰੀ ਰਾਤ ਮੈਂ ਵਿਜ਼ਿਟ ਵੀ ਕਰਕੇ ਉਹਨਾਂ ਨੂੰ ਕਿਹਾ ਕਿ ਜੇ ਤੁਹਾਨੂੰ ਚੀਜ਼ ਚਾਹੀਦੀ ਆ, ਤੁਹਾਡੇ ਵਿਕਣ ਦੇ ਚੀਜ਼ ਆ, ਤੁਹਾਡੀ ਲੋੜੀਂਦਾ ਵਾ, ਤੇ ਕਿਰਪਾ ਕਰਕੇ ਇਹਨੂੰ ਸਾਰੀ ਲੈ ਜਾਓ। ਇੱਦਾਂ ਜਿੰਨੀ ਕੁ ਲੋੜ ਆ, ਪਲਾਸਟਿਕ ਆ, ਗੱਤਾ ਵਾ, ਵਟਐਵਰ ਇਹੋ ਜਿਹੀ ਕੋਈ ਚੀਜ਼ ਆ, ਉਹ ਕੱਢ ਕੇ ਆਪਣੇ ਕੋਲ ਰੱਖ ਲੈਂਦੇ ਆ ਤੇ ਬਾਕੀ ਉੱਥੇ ਖਿਲਾਰ ਦਿੰਦਾ, ਕਿ ਜਿਹੜਾ ਕਿ ਬਾਅਦ 'ਚੋਂ ਸਵੇਰੇ ਉੱਠਦੇ ਸਾਰ ਹੀ ਸਾਡੇ ਭੈਣ ਭਰਾ, ਸਾਡੇ ਸਮਾਜ ਜਿਹੜੇ ਵੀ ਉੱਥੇ ਆ, ਉਹ ਸਾਰੇ ਦੇ ਸਾਰਾ ਕਲੇਮ ਉਹ ਸਾਡੇ 'ਤੇ ਕੱਢਦੇ ਆ ਜੀ ਕਾਰਪੋਰੇਸ਼ਨ ਦਾ ਜੀ। ਮੈਂ ਮਾਫੀ ਮੰਗਦਾ ਜੀ ਥੋੜ੍ਹੀ, ਜੇ ਕਾਰਪੋਰੇਸ਼ਨ ਦਾ 25 ਤੋਂ 30% ਹੈਗਾ ਵਾ ਸਾਥ, ਤੇ 70% ਤੁਹਾਡੇ ਭੈਣ ਭਰਾਵਾਂ ਦਾ ਵੀ ਆ ਕਿ ਇਹਨੂੰ ਪ੍ਰੋਪਰ ਜਗ੍ਹਾ 'ਤੇ ਸੁੱਟਿਆ ਜਾਵੇ, ਜਾਂ ਫਿਰ ਥੋੜ੍ਹੇ ਦਿਨ ਦੀ, ਮੈਂ ਮੰਨਦਾ ਜੀ ਸਾਡੇ ਕੋਲ ਜਗ੍ਹਾ ਵੀ ਨਹੀਂ ਹੈਗੀ ਜੀ, ਥੋੜ੍ਹੇ ਦਿਨ ਸਾਡਾ ਸਾਥ ਦਿਓ, ਇਹ ਪ੍ਰੋਪਰ ਮਸਲਾ ਹੱਲ ਹੋ ਜਾਏਗਾ ਜੀ ਪ੍ਰੋਪਰ।
ਹਾਂਜੀ, ਸ਼ਹਿਰ ਵਾਸੀਆਂ, ਅੰਮ੍ਰਿਤਸਰ ਵਾਸੀਆਂ ਨੂੰ ਕੀ ਮੈਸੇਜ ਦੋਗੇ ਕੰਮ ਨੂੰ?
ਮੈਂ ਆਪਣੇ ਇਸ ਵੀਡੀਓ ਰਾਹੀਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵਾਂ ਜੀ ਕਿ ਸ਼ਹਿਰ ਦੇ ਵਿੱਚ ਜਿਹੜੇ ਵੀ ਕੰਮ ਚੱਲ ਰਹੇ ਆ ਉਹ ਵੀ ਜਲਦੀ ਤੋਂ ਜਲਦੀ ਖਤਮ ਕੀਤੇ ਜਾਣਗੇ, ਤੇ ਜਿਹੜੇ ਹੋਰ ਵੀ ਹੋਣ ਵਾਲੇ ਆ, ਕਿਰਪਾ ਕਰਕੇ ਮਾਫੀ ਚਾਹੁੰਦਾ ਲੇਟ ਹੋਣ ਕਰਕੇ, ਪਰ ਵੇਖੋ ਜੇ ਕਾਰਪੋਰੇਸ਼ਨ 27 ਜਨਵਰੀ ਨੂੰ ਬਣੀ ਆ, ਠੀਕ ਹੈ ਜੀ, ਮਾਰਚ ਦੇ ਵਿੱਚ ਜਾਂ ਥੋੜ੍ਹਾ ਉਹਦੇ 'ਚ ਕੰਮ ਲੱਗਣ, ਤੁਹਾਨੂੰ ਪਤਾ ਮਾਰਚ 'ਚ ਕਲੋਜ਼ਿੰਗ ਹੋ ਜਾਂਦੀ ਆ, ਉਸ ਤੋਂ ਬਾਅਦ ਫੰਡ ਆਉਂਦੇ ਆ, ਇਹ ਚੀਜ਼ਾਂ ਨੂੰ ਥੋੜ੍ਹਾ ਟਾਈਮ ਲੱਗੇਗਾ। ਪਰ ਜਿੱਥੇ ਤੁਸੀਂ ਕਹੋਗੇ 9 ਮਹੀਨਿਆਂ ਦੇ ਵਿੱਚ ਇੰਨਾ ਪੁਰਾਣਾ ਗੰਦ ਨਿਕਲ ਜੇ, ਸ਼ਾਇਦ ਇਹ ਚੀਜ਼ ਦਾ ਤੁਹਾਡੇ ਕੋਲ ਜਵਾਬ ਮੇਰੇ ਤੋਂ ਜ਼ਿਆਦਾ ਵਧੀਆ ਹੋਣਾ ਵਾ, ਕਿਉਂਕਿ ਇਹਨੂੰ ਥੋੜ੍ਹਾ ਟਾਈਮ ਲੱਗੇਗਾ ਪਰ ਕੰਮ ਜ਼ਰੂਰ ਹੋ ਜਾਏਗਾ ਜੀ। ਮੇਰੇ ਵਾਰਡਾਂ ਜਿੱਦਾਂ ਕਿ ਵਾਰਡ ਨੰਬਰ 63 67 ਦੇ ਵਿੱਚ ਬੜੀਆਂ ਪੁਰਾਣੀਆਂ ਸੀਵਰ ਦੀਆਂ ਪਾਈਪਾਂ ਪਈਆਂ ਦੀਆਂ। ਮੈਂ ਸ਼ਹਿਰ ਵਾਲਾ ਜਿਹੜਾ ਮੈਸੇਜ ਆ, ਪਹਿਲਾਂ ਮੈਂ ਉਹਨੀ ਵਾਰਡ ਵਾਲਾ ਦੱਸਦਾ ਜੀ, ਸ਼ਹਿਰ ਵਾਲਾ ਹੀ ਮੈਸੇਜ ਦਊਂਗਾ ਜੀ ਮੈਂ ਹੁਣੇ। ਤੇ ਜਿੱਦਾਂ ਕਿ ਮੈਂ ਕਵਾਂਗਾ ਜੀ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਮੇਰੇ ਵਾਰਡਾਂ ਦੇ ਵਿੱਚ ਦੋਵਾਂ ਪਾਸੇ ਸੀਵਰ ਦੀ ਤੇ ਪਲੱਸ ਪਾਣੀ ਦੀ ਜਿਹੜੀ ਪੈਪ ਆ 35 ਤੋਂ 40 40 45 45 ਸਾਲ ਪਹਿਲਾਂ ਦੀ ਪਈ ਦੀ ਆ ਜੀ, ਠੀਕ ਹੈ ਜੀ। ਉਹ ਵੀ ਉਹਦਾ ਵੀ ਮੈਂ ਉਹਨਾਂ ਨੂੰ ਮੇਅਰ ਸਾਹਿਬ ਨੂੰ ਕਿਹਾ ਵਾ ਜੀ ਕਿ ਉਹਦਾ ਟੈਂਡਰ ਬਣਾਓ ਜੀ, ਆਪਣਾ JE SDO ਨੂੰ ਕਿਹਾ ਕਿ ਇਹਦਾ ਐਸਟੀਮੇਟ ਬਣਾ ਕੇ ਤੇ ਆਪਾਂ ਚੇਂਜ ਕਰਾਉਣੀ ਆ। ਤੇ ਪਲੱਸ ਮੇਰੇ ਇਲਾਕੇ 'ਚ ਜੇ ਟੈਂਕੀ ਬਣੀ ਦੀ ਆ ਜੀ, 84 ਦੀ ਬਣੀ ਆ ਜੀ, ਉਹ 'ਤੇ ਪਾਣੀ ਨਹੀਂ ਚੜ੍ਹਿਆ।
ਤੇ ਇੱਕ ਉਹਦਾ ਵੀ ਆਪਾਂ ਕਿਹਾ ਜੀ ਉਹਨੂੰ ਜਲਦੀ ਤੋਂ ਜਲਦੀ ਇਹਨੂੰ ਡਿਸਮੈਂਟਲ ਕੀਤਾ ਜਾਵੇ, ਜਾਂ ਕਿ ਜਿਹਦੇ ਕਰਕੇ ਕਿਸੇ ਨਾ ਕਿਸੇ ਵੀ ਭੈਣ ਭਰਾ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ। ਤੇ ਜਿਹੜੀਆਂ ਸੜਕਾਂ ਵਾ, ਗਲੀਆਂ ਵਾ, ਗਲੀਆਂ ਅਸੀਂ ਉਸ ਟਾਈਮ 'ਤੇ ਜਿਹੜੀਆਂ ਬਿਲਕੁਲ ਜਿਹਦੇ 'ਚ ਸੀਵਰ ਪਾਣੀ ਸਹੀ ਆ, ਉਹ ਬਣਾਉਣੀਆਂ ਸ਼ੁਰੂ ਕਰ ਰਹੇ ਆ, ਤੇ ਜਿਹੜੀਆਂ ਦੇ ਵਿੱਚ ਪ੍ਰੋਬਲਮ ਆ ਰਹੀ ਆ, ਉਹਨੂੰ ਆਪਾਂ ਲੇਟ ਕਰਾਂਗੇ। ਪਹਿਲਾਂ ਸੀਵਰ ਤੇ ਪਾਣੀ ਦੀ ਪਾਈਪ ਚੇਂਜ ਕਰਾਂਗੇ, ਫਿਰ ਆਪਾਂ ਗਲੀ ਬਣਾਵਾਂਗੇ। ਨਾ ਕਿ ਅਸੀਂ ਗਲੀ ਬਣਾ ਦਈਏ, ਫਿਰ ਸੀਵਰ ਤੇ ਪਾਣੀ ਦੀ ਪ੍ਰੋਬਲਮ ਆਏ ਤੇ ਫਿਰ ਸਾਨੂੰ ਤੋੜਨੀ ਪਵੇ, ਤੇ ਉਹਦਾ ਫਿਰ ਸਰਕਾਰ ਦੇ ਪੈਸਿਆਂ ਦਾ ਨੁਕਸਾਨ ਹੈ ਜੀ। ਮੈਂ ਉਹ ਗੱਲ ਕਹੂੰਗਾ ਜੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਕਿ ਥੋੜ੍ਹਾ ਜਿਹਾ ਕੂੜੇ ਕਰਕੇ ਮੈਂ ਮੰਨਦਾ ਪ੍ਰੋਬਲਮ ਆ ਰਹੀ ਆ, ਪਰ ਪੁਰਾਣੀਆਂ ਸਰਕਾਰਾਂ ਦੇ ਵਿੱਚ ਹੋ ਕੇ ਤੇ ਹੁਣ ਦਾ ਵੇਖ ਲਓ, ਤੁਹਾਨੂੰ ਆਪ ਕਿੰਨਾ ਕੁ ਬਦਲਾਵ ਲੱਗਣ ਦਿਆ ਜੀ। ਆਹ ਨਸ਼ੇ ਦੇ ਉੱਤੇ ਵੇਖ ਲਓ ਕਿੱਡਾ ਵਧੀਆ ਸਰਕਾਰ ਨੇ ਐਕਸ਼ਨ ਲਿਆ, ਹੋਰ ਮੁਹੱਲਾ ਕਲੀਨਿਕ ਬਣੇ ਆ ਜੀ, ਠੀਕ ਹੈ ਜੀ। ਤੇ ਸਾਡੇ ਵੇਖੋ ਜਿਹੜੇ ਵੀ ਕੋਈ ਤਗੜੀ ਤੋਂ ਤਗੜੀ ਪੋਸਟ 'ਤੇ ਵੀ ਆਉਂਦੇ ਪਏ ਆ, ਚੇਅਰਮੈਨੀਆਂ ਦੇ ਵਿੱਚ, ਐਮਐਲਏ, ਉਹ ਵੀ ਸਾਡੇ ਵਰਗੇ ਮਾੜੇ ਘਰਾਂ ਦੇ ਆਪਣੇ ਬੱਚੇ ਹੀ ਆਏ ਆ, ਠੀਕ ਹੈ ਜੀ। ਤੇ ਜਿਹੜੀ ਆ ਕੂੜੇ ਵਾਲੀ ਸਮੱਸਿਆ ਵਾ, ਜਿਹੜੇ ਵੀ ਇੱਕ ਥੋੜ੍ਹੇ ਦਿਨ ਲੱਗਣੇ ਜੀ ਹੋਰ, ਇਹ ਪ੍ਰੋਪਰ ਤੋਂ ਪ੍ਰੋਪਰ ਜ਼ੀਰੋ ਜ਼ੀਰੋ ਹੋਏਗਾ। ਮੈਂ ਸੋਚਦਾ ਕਿ ਸ਼ਾਇਦ ਜਦੋਂ ਇੰਨਾ ਕੁ ਆਪਾਂ ਕੰਮ ਕਰਦੇ ਨਾ, ਸਾਡੇ ਮਾਨਯੋਗ ਮੋਤੀ ਭਾਟੀਆ ਜੀ ਨੇ, ਸੀਨੀਅਰ ਡਿਪਟੀ ਮੇਅਰ ਪ੍ਰਿੰਕਾ ਜੀ ਨੇ, ਮੇਰੇ ਮਾਤਾ ਜੀ ਅਨੀਤਾ ਡਿਪਟੀ ਮੇਅਰ ਜੀ ਨੇ, ਤੇ ਤੁਸੀਂ ਆਪ ਕਹਿਣਾ ਕਿ ਯਾਰ ਗੰਦਗੀ ਵੇਖਣ ਨੂੰ ਤਰਸਣਾ ਵਾ ਕਿ ਇਹਨੂੰ ਬਾਹਰ ਦਾ ਸ਼ਹਿਰ ਬਣਾ ਦੇਣਾ ਜੀ, ਬਹੁਤ ਵਧੀਆ ਬਣਾ ਦੇਣਾ ਜੀ ਅੰਮ੍ਰਿਤਸਰ ਨੂੰ।
ਹਾਂਜੀ, ਇਹਨੂੰ ਲੈ ਕੇ ਕੋਈ ਮੇਅਰ ਸਾਹਿਬ ਨਾਲ ਮੀਟਿੰਗਾਂ ਵੀ ਤੁਹਾਡੀਆਂ ਹੋ ਰਹੀਆਂ?
ਹਾਂਜੀ, ਮੇਅਰ ਸਾਹਿਬ ਨਾਲ ਜੀ ਮੀਟਿੰਗਾਂ ਤਕਰੀਬਨ 24 ਘੰਟਿਆਂ 'ਚ ਆਪਾਂ ਅੱਧਾ ਘੰਟਾ, ਪੌਣਾ ਘੰਟਾ ਜਾਂ ਫੋਨ 'ਤੇ ਜ਼ਰੂਰ ਗੱਲਬਾਤ ਜਾਂ ਮਿਲ ਕੇ ਹੁੰਦੀ ਹੈ ਆਫਿਸ ਦੇ ਵਿੱਚ, ਕਿਉਂਕਿ ਮੇਅਰ ਸਾਹਿਬ ਵੱਲੋਂ ਫੁੱਲ ਫੁੱਲ ਹਦਾਇਤਾਂ ਵਾ ਕਿ ਸ਼ਹਿਰ ਦੇ ਵਿਕਾਸ ਲਈ ਕੋਈ ਵੀ ਕੰਮ ਆ Candy, ਪਹਿਲ ਦੇ ਆਧਾਰ 'ਤੇ ਕੀਤਾ ਜਾਵੇਗਾ। ਤੇ ਜਿਹੜੇ ਕੰਮ ਆਪਣੇ ਚੱਲਦੇ ਪਏ ਉਹ ਕੰਟੀਨਿਊ ਆ, ਕੁਛ ਰਹਿ ਗਏ ਆ, ਉਹ ਵੀ ਪ੍ਰੋਪਰ ਤਰੀਕੇ ਜਲਦੀ ਸ਼ੁਰੂ ਕੀਤੇ ਜਾਣਗੇ ਜੀ, ਜਲਦੀ ਤੋਂ ਜਲਦੀ। ਜਿਵੇਂ ਕਿ ਤੁਸੀਂ ਵੇਖੋ, ਮੇਨ ਸਾਡੇ ਭੱਲੇ ਵਾਲੇ ਖੂਹ ਤੋਂ ਲੈ ਕੇ ਬੋੜੀ ਸਾਹਿਬ ਗੁਰਦੁਆਰੇ ਦਾ ਰੋਡ ਸੀ ਜੀ, ਉਹਦਾ ਆਪਾਂ ਥੋੜ੍ਹੇ ਦਿਨ ਪਹਿਲਾਂ ਸਾਡੇ ਮਾਨਯੋਗ ਜਤਿੰਦਰ ਸਿੰਘ ਮੋਤੀ ਭਾਟੀਆ ਜੀ ਨੇ, ਮਾਨਯੋਗ ਡਾਕਟਰ ਐਮਐਲਏ ਜੀ ਅਜੇ ਗੁਪਤਾ ਜੀ ਨੇ ਉਹਦਾ ਮਹੂਰਤ ਕਰਤਾ ਦਾ ਵਾ। ਉਹਨੂੰ ਥੋੜ੍ਹਾ ਲੋਕਾਂ ਨੂੰ ਹਾਲੇ ਉਹਦੀਆਂ ਮੁਸ਼ਕਲਾਂ ਆਉਣਗੀਆਂ, ਕਿਉਂਕਿ ਉਹ ਰੋਡ ਨੂੰ ਅਸੀਂ ਪ੍ਰੋਪਰ ਬੰਦ ਕਰਕੇ ਉਹਦੀ ਪਾਣੀ ਦੀ ਨਿਕਾਸੀ ਦੀ ਕਰਕੇ ਫਿਰ ਆਪਾਂ ਉਹਨੂੰ ਬਣਾਉਣਾ ਵਾ ਜੀ। ਤੇ ਇਸ ਤਰ੍ਹਾਂ ਹੀ ਹੋਰ ਵੀ ਅਗਾਂਹ ਜਿੱਦਾਂ ਵਾ ਕਿ ਪੰਨੂ ਚੌਂਕ ਤੋਂ ਬੋੜੀ ਸਾਹਿਬ ਗੁਰਦੁਆਰਾ ਵਾ, ਉੱਥੇ L&T ਨੇ ਆਪਣਾ ਨਹਿਰੀ ਪਾਣੀ ਦਾ ਪਾਈਪਾਂ ਪਾਈਆਂ, ਉਹ ਹਾਲੇ ਟੈਸਟਿੰਗ ਹੋ ਰਹੀ ਆ। ਉਹਨਾਂ ਨੇ ਸਾਨੂੰ ਆਪਣੀ 30 ਅਕਤੂਬਰ ਡੈਡਲਾਈਨ ਦਿੱਤੀ ਆ। ਉਸ ਤੋਂ ਬਾਅਦ ਜਦੋਂ ਟੈਸਟਿੰਗ ਉਹਨਾਂ ਦੀ ਓਕੇ ਹੋ ਜਾਏਗੀ, ਫਿਰ ਉਹ ਆਪਣਾ ਕੰਮ ਪੈਚ ਵਰਕ ਕਰਕੇ ਉਸ ਤੋਂ ਬਾਅਦ ਅਸੀਂ ਨਵੀਂ ਹੀ ਰੋਡ ਉੱਥੇ ਬਣਾਵਾਂਗੇ ਜੀ, ਆਪਣੇ ਚੈਂਬਰ ਲਾ ਕੇ ਕਿ ਪਾਣੀ ਦੀ ਨਿਕਾਸੀ ਪ੍ਰੋਪਰ ਹੋਵੇ, ਕਿਉਂਕਿ ਉਹ ਇਤਿਹਾਸਿਕ ਗੁਰਦੁਆਰਾ ਵਾ ਤੇ ਉਹ ਵੀ ਜਲਦੀ ਤੋਂ ਜਲਦੀ ਹੋਏਗਾ। ਤੇ ਨਾਲ ਹੀ ਉਹਦੇ ਢਪਈ ਫਾਟਕ ਤੋਂ ਪੰਨੂ ਚੌਂਕ ਤੱਕ ਵੀ ਉਹ ਵੀ ਰੋਡ ਜਲਦੀ ਬਣੇਗਾ ਜੀ। ਤੇ ਦੂਜਾ ਤੁਹਾਨੂੰ ਪਤਾ ਹੀ ਆ, ਆਪਣਾ ਖਜ਼ਾਨੇ ਵਾਲੇ ਤੋਂ ਲੈ ਕੇ ਨਾਲੇ ਤੱਕ ਜਿਹੜਾ ਰੋਡ ਚੱਲਦਾ ਪਿਆ, ਉਹ ਪ੍ਰੋਪਰ ਚੱਲਦਾ ਪਿਆ ਜੀ ਕੰਮ, ਉਹ ਤੁਸੀਂ ਵੇਖ ਸਕਦੇ ਜੀ ਉੱਥੇ। ਹਾਂਜੀ, ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।